ਤੁਹਾਡਾ ਕੀ ਲੱਗਦਾ ਜੀ ਮੇਰਾ ਬੇਟਾ ਜੇ ਮੇਰਾ ਬੇਟਾ ਜੇ ਮੇਰੀ ਨੋਆ ਪਤਾ ਨਹੀਂ ਨਾ ਜੀ ਅੱਥਾ ਕੀ ਗੱਲ ਹੋ ਤੁਸੀ ਕਿਥੋਂ ਇੱਕ ਪ੍ਰੈਸਰ ਪ੍ਰੈਸਰ ਨਾਲ ਗੱਲ ਕਰਦੇ ਹੋ ਫਿਰ ਵੇਖ ਲੈਂਦੇ ਕੀ ਗੱਲ ਹੋ ਗਈ ਫਿਰ ਵੇਖਣ ਲੱਗੇ ਨਾ ਜੋ ਦੱਸਣ ਲੱਗੇ ਆ ਉਹ ਜੋ ਜੋ ਦੱਸਣਗੇ ਤੁਹਾਨੂੰ ਹੀ ਪੁੱਛ ਲੈਣੇ ਉਹਨਾਂ ਨੂੰ ਚਾਹਣੇ ਪੁੱਛ ਲੈਣ ਐਲ ਆਰ ਐਸ ਸਹੀ ਤਲਵਿੰਦਰ ਸਿੰਘ ਇੱਕ ਸਪੈਸ਼ਲ ਗੱਡੀ ਅੱਜ ਗਈ ਸੀ ਥਾਨਕੋਟ ਜੀ ਤੇ ਉਹ ਆਉਂਦੀ ਸੀ ਤੇ ਇਹ ਬੰਦਾ ਜਰਨ ਕਰਾਚ ਕਰਨ ਲੱਗਾ ਸੀ ਤੇ ਲੱਗੇ ਰਣੀਏ ਦਾ ਬੰਦਾ ਹੈ ਇਹ ਸੁਣਾਤ ਹੋ ਗਈ ਆ ਇਹਦੀ ਹੁਣ ਜੋ ਕਾਰਵਾਈ ਬਣਦੀ ਆ ਉਹ ਹੀ ਕਰਦੇ ਆ ਆਪਣੇ ਪਠਾਨਕੋਟ ਤੋਂ ਅੰਮ੍ਰਿਤਸਰ ਨੂੰ ਜਾ ਰਹੀ ਹੈ ਤਾਂ ਹੁਣ ਕੀ ਕਰਾਂਗੇ ਇਹਦੀ ਜਿਹੜਾ ਹੁਣ ਇਹਨੂੰ ਉੱਥੇ ਹਸਪਤਾਲ ਭੇਜਾਂਗੇ ਉੱਥੇ ਜੋ ਕਾਰਵਾਈ ਬਣਦੀ ਆ ਉਹ ਕਰਾਂਗੇ ਕਿਦਾਂ ਇਹ ਥੱਲੇ ਆਇਆ ਅਜੇ ਤੱਕ ਕੋਈ ਨਹੀਂ ਮਿਲੀ ਅਜੇ ਹੁਣ ਬਾਤ ਜੋਗ ਹੀ ਹੋएगी ਉਹ ਕਰਾਂਗੇ ਇਹਨੂੰ ਅਜੇ ਹਸਪਤਾਲ ਭੇਜਣ ਲੱਗੇ ਆ ਸਰਕਾਰੀ ਹਸਪਤਾਲ ਗੁਰਦਾਸਪੁਰ ਇਹ ਰਣੀਏ ਦੇ ਹੋਇਆ ਜੀ ਲੱਗੇ ਨਹਿਰ ਦੇ ਪੁਲ ਤੇ ਲੱਗੇ ਪਨਾ ਕੁਜ ਸਿੰਘ ਦਾ ਸੂਰਜ ਸਿੰਘ ਦਾ ਪ੍ਰਸਾਦ ਕੋਲੋਂ ਸਿੰਘ ਸਨਮਤ ਕੋਲੋਂ ਸਿੰਘ ਉਹ ਵਾਸੀ ਕਿ ਤੋਂ ਵਾਸੀ ਰਣੀਆਂ ਦੇ ਗਣੀਆਂ ਦੇ